ਬਾਈ ਜੀ, ਆਏ ਹਾਏ ਹਾਏ, ਆਹ ਨੌਜਵਾਨ ਨੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ ਤੇ ਇਸ ਵਧਾਈਆਂ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜੋ।
ਕੋਸ਼ਿਸ਼ ਕਰੀਏ ਕਿ ਆਪਣਾ ਕਿਸੇ ਵੀ ਭੈਣ ਭਰਾ ਨਾਲ, ਕਿਸੇ ਵੀ ਮਿੱਤਰ ਪਿਆਰੇ ਨਾਲ ਕੋਈ ਰੋਸਾ ਗਿਲਾ ਨਾ ਹੋਵੇ, ਕੋਈ ਨਾਰਾਜ਼ਗੀ ਨਾ ਹੋਵੇ। ਉਹਦੇ ਲਈ ਦੋ ਸ਼ਬਦ। ਹਾਂ, ਕੋਈ ਰੁੱਸਿਆ ਹੀ ਨਾ ਰਹਿ ਜਾਏ ਕਿਤੇ ਨਜ਼ਰਾਂ ਤੋਂ ਓਹਲੇ, ਐਵੇਂ ਨਾ ਮਨ ਤੋਂ ਲਹਿ ਜਾਏ ਕਿਤੇ ਕਦਰਾਂ ਤੋਂ ਓਹਲੇ। ਦੇਖੀਂ ਨਾ ਮਨ ਤੋਂ ਲਹਿ ਜਾਏ ਕਿਤੇ ਕਦਰਾਂ ਤੋਂ ਓਹਲੇ। ਜਿਵੇਂ ਸਾਉਣ ਮਹੀਨਾ ਬਿਨ ਬੱਦਲਾਂ ਤੋਂ ਵਰਦਾ ਨਹੀਂ ਹੁੰਦਾ, ਦਿਲ ਆਪਣਿਆਂ ਤੋਂ ਟੁੱਟ ਕੇ ਕਦੇ ਵੀ ਸਰਦਾ ਨਹੀਂ ਹੁੰਦਾ। ਦਿਲ ਆਪਣਿਆਂ ਤੋਂ ਟੁੱਟ ਕੇ ਕਦੇ ਵੀ ਸਰਦਾ ਨਹੀਂ ਹੁੰਦਾ। ਹਾਏ ਆਪਣਿਆਂ ਤੋਂ ਟੁੱਟ ਕੇ ਕਦੇ ਵੀ ਸਰਦਾ ਨਹੀਂ ਹੁੰਦਾ।